ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਜੀਤੇ ਕਲਾਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਡਿਪੂ ਹੋਲਡਰ ਜੈਮਲ ਸਿੰਘ ਦਾ ਕਹਿਣਾ ਹੈ ਕਿ ਨਾਲ ਵਾਲੇ ਪਿੰਡ ਦਾ ਕਾਂਗਰਸੀ ਸਰਪੰਚ, ਜੋ ਕਿ ਹਰ ਵਾਰ ਸਰਕਾਰੀ ਕਣਕ ਆਉਣ ਦੇ ਉੱਤੇ ਉਸ ਤੋਂ ਕਣਕ ਦੀਆਂ ਬੋਰੀਆਂ ਦੀ ਮੰਗ ਕਰਦਾ ਹੈ ਅਤੇ ਉਸ ਦਾ ਹਰ ਵਾਰ ਵਿਰੋਧ ਜਤਾਉਣ ਤੋਂ ਬਾਅਦ ਹੀ ਕੁਝ ਬੋਰੀਆਂ ਉਸ ਤੋਂ ਲੈ ਜਾਂਦਾ ਹੈ, ਪਰ ਇਸ ਵਾਰ ਉਸਨੇ ਇਸ ਗੱਲ ਦਾ ਵਿਰੋਧ ਕੀਤਾ ਹੈ। ਇਹ ਸਰਪੰਚ ਗੁੰਡਾਗਰਦੀ ਤੇ ਉਤਰਿਆ ਆ ਅਤੇ ਕਰੀਬ 265 ਕਣਕ ਦੀਆਂ ਬੋਰੀਆਂ ਲੋਕਾਂ ਦੇ ਵਿੱਚ ਵੰਡਵਾ ਦਿੱਤੀਆਂ ਅਤੇ ਜਦ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਨਾਲ ਮਾਰਕੁੱਟ ਕਰਨ ਦੇ ਉੱਤੇ ਉਤਰਿਆ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਰਜੀਤ ਸਿੰਘ ਦੀ ਰਿਪੋਰਟ।
ਹਾਂਜੀ, ਆਪਣਾ ਨਾਮ ਔਰ ਪਿੰਡ?
ਪਿੰਡ ਝੀਤਾ ਕਲਾਂ ਦਾ ਮੈਂ ਜੈਮਲ ਸਿੰਘ ਡਿਪੂ ਹੋਲਡਰ ਹਾਂ ਜੀ।
ਜੀ।
ਪਿੰਡ ਗਣੀ ਸ਼ਾਹ ਦੇ ਸਰਪੰਚ ਬਲਦੇਵ ਸਿੰਘ ਨੇ, ਜਿਹਨੇ ਮੇਰੀ ਗੱਡੀ ਦੀ ਲੁੱਟਮਾਰ ਕਰਾਈ ਹੈ, ਕਾਂਗਰਸੀ ਸਰਪੰਚ ਹੈ ਮੌਜੂਦਾ।
ਕਿਉਂ ਲੁੱਟ ਕੀਤੀ ਜੀ ਉਹਨੇ?
ਲੁੱਟ ਮਾਰਾ ਜੀ ਇਹੋ ਵੀ ਮੇਰੇ ਕੋਲ ਉਹ ਕਹਿੰਦਾ ਮੈਨੂੰ ਇਕੱਲੇ ਨੂੰ 20 ਤੋੜੇ ਦੇ ਦਿਓ ਤੇ ਬਾਕੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਕਰੋ, ਤੇ ਮੈਂ ਗਰੀਬਾਂ ਦਾ ਗੱਲ ਨਹੀਂ ਘੁੱਟ ਸਕਦਾ।
ਕਿੰਨੀਆਂ ਬੋਰੀਆਂ ਆਈ ਸੀ?
ਮੈਨੂੰ 343 ਤੋੜੇ ਆਏ ਸੀ ਜੀ, ਜਿਨ੍ਹਾਂ ਚੋਂ 268 ਤੋੜੇ ਮੇਰੇ ਅੰਦਰ ਲੱਥੇ ਆ, ਬਾਕੀ 273 ਦੀ ਲੁੱਟ ਹੋ ਗਈ।
ਫਿਰ ਕੋਈ ਵੀਡੀਓ ਤੁਹਾਡੇ ਕੋਲ ਪਈ ਹੈ?
ਸਭ ਕੋ ਮੇਰੇ ਕੋਲ ਮੌਜੂਦਾ ਵੀਡੀਓ, ਫੋਟੋਆਂ, ਸਭ ਸਬੂਤ ਮੇਰੇ ਕੋਲ ਹੈ।
ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਕਿਹੜੇ ਹਥਿਆਰ ਸੀ?
ਇਹਨਾਂ ਕੋਲ ਡਾਂਗ ਸੋਟੇ ਸੀ ਇਹਨਾਂ ਕੋਲ।
ਤੇ ਕਿੱਥੇ ਕੰਪਲੇਂਟ?
ਤੇ ਜੇ ਮੈਂ ਕੰਪਲੇਂਟ ਥਾਣਾ ਚਾਟੀਵਿੰਡ 'ਚ ਕੀਤੀ ਆ ਤੇ ਮੇਰੀ 22 ਤਰੀਕ ਦੀ ਕੋਈ ਸੁਣਵਾਈ ਨਹੀਂ ਹੋਣ ਡਈ। ਸਾਰੇ ਕਿਤੇ ਮੈਂ ਐਸਐਸਪੀ ਸਾਹਿਬ ਨੂੰ ਮਿਲਿਆ, ਉਹਨਾਂ ਵੀ ਮੈਨੂੰ ਭਰੋਸੇ 'ਚ ਰੱਖ ਕੇ ਤੇਰੇ ਕਾਰਵਾਈ ਕਰਾਉਣੇ ਕਰਾਉਣੇ, ਅੱਜ ਬਕਾਇਦਾ 7 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਗਈ।
ਕੰਪਲੇਂਟ
ਅਸੀਂ ਲੋਕ ਇਨਸਾਫ ਪਾਰਟੀ ਨਾਲ ਹੁਣ ਸਾਡੇ ਕੋਲ ਆਏ ਆ, ਇਹਨਾਂ ਵੀਰਾਂ ਨੇ ਸਾਡੀ ਆਸ ਬੰਨੀ ਆ ਵੀ ਅਸੀਂ ਸਭ ਕੁਝ ਕਰਾ ਕੇ ਤੁਹਾਡਾ ਪਾਰਟੀ ਦੇ ਤੌਰ ਤੇ ਸਭ ਕੁਝ ਪਰਚੇ ਇਹਨਾਂ ਦੇ ਕਰਾ ਕੇ ਦਰਜ ਕਰਾਵਾਂਗੇ।
ਕਿਹੜੇ ਅਫਸਰ ਕੋਲ ਕੰਪਲੇਂਟ ਆ ਜੀ?
ਹਾਂਜੀ,
ਕੀ ਚਾਹੁੰਦੇ ਜੀ ਹੁਣ ਤੁਸੀਂ?
ਕੰਪਲੇਂਟ ਹੈਗੀ ਆ।
ਕੀ ਚਾਹੁੰਦੇ ਹੋ ਤੁਸੀਂ?
ਮੇਰੀ ਕੰਪਲੇਨ ਮੈਂ ਮਹਾਰਾਜ ਵੀ ਇਹ ਬਲਦੇਵ ਸਿੰਘ ਦੇ ਪਰਚਾ ਹੋਣਾ ਚਾਹੀਦਾ ਜੀ।
ਕੰਪਲੇਂਟ ਕੋਲ ਹੈਗੀ ਆ, ਕਿਹੜਾ ਅਫਸਰ ਕਾਰਵਾਈ ਕਰਦਾ ਪਿਆ?
ਜਿਹੜੇ ਨਾਲ ਇਹਦੇ ਆ। ਇਹ ਐਸਆਈ ਨਰਿੰਦਰ
ਸਿੰਘ ਮਾਲ, ਜਨਰਲ ਸਕੱਤਰ ਲੋਕ ਇਨਸਾਫ ਪਾਰਟੀ ਮਾਝਾ ਜ਼ੋਨ ਦਾ ਵਾਂ। ਅੱਜ ਅਸੀਂ ਇੱਥੇ ਪਿੰਡ ਝੀਤੇ ਜਿਹੜੇ ਆਏ ਆ, ਜੋ ਕਿ ਡਿਪੂ ਹੋਲਡਰ ਜਿਹੜਾ ਵੀਰ ਸਾਡੇ ਨਾਲ ਆ, ਜੋ ਕਿ ਸ਼ਰੇਆਮ ਇੱਥੇ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਉਹਦੇ ਸਬੰਧ 'ਚ ਆਵਾਜ਼ ਉਠਾਉਣ ਆਏ ਆ। ਬਾਕੀ ਇੱਕ ਇੱਕ ਜਿਹੜਾ ਇੱਥੇ ਬੰਦਾ ਪਿੰਡ ਦਾ ਵਾ ਖੜਾ ਵਾ, ਹਰ ਬੰਦੇ ਕੋਲ ਤੁਸੀਂ ਬਿਆਨ ਲੈ ਸਕਦੇ, ਜਿਨ੍ਹਾਂ ਨੂੰ ਸ਼ਰੇਆਮ ਕੁੱਟ ਵੀ ਹੋਈ ਆ ਤੇ ਲੁੱਟ ਵੀ ਹੋਈ ਆ।
ਕੀ ਮਾਮਲਾ ਸੀ ਸਾਰਾ ਜੀ?
ਮਾਮਲਾ ਜੀ ਇਹ ਵੀਰ ਡਿਪੂ ਹੋਲਡਰ ਆ ਇੱਥੋਂ ਦਾ, ਇਹਨੇ ਜਿਹੜੀ ਕਣਕ ਆਉਂਦੀ ਆ ਜਿਹੜੀ ਗਰੀਬ ਜਨਤਾ ਨੂੰ, ਜਿਹੜੇ ਕਾਰਡ ਹੋਲਡਰ ਹੁੰਦੇ ਉਹਨਾਂ ਨੂੰ ਦੇਈਦੀ ਆ, ਜਿਹੜੀ 2 ਰੁਪਏ ਕਿਲੋ ਵਾਲੀ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੁੰਦੀਆਂ, ਤੇ ਉਹ ਕਣਕ ਆਈ, ਟਰੱਕ ਆਇਆ ਜਿਸ ਦਿਨ ਉੱਥੋਂ ਪਹਿਲੋਂ ਤਾਂ ਇਹਨਾਂ ਨੇ ਸਿਆਸੀ ਸ਼ਾਹ ਕਰਕੇ ਟਰੱਕ ਉੱਥੇ ਰੋਕ ਛੱਡਿਆ, ਪੈਸੇ ਦੇ ਬੜਾ ਚਿਰ ਪਹਿਲੋਂ ਜਮ੍ਹਾਂ ਹੋਏ ਸੀ, ਮਹੀਨਾ ਇੱਕ ਪਹਿਲੋਂ। ਜੇ ਬਾਈ ਦੀ ਆਇਆ ਟਰੱਕ ਡਿਪੂ ਤੇ ਆਣ ਕੇ ਜੋ ਕਾਇਦੇ ਕਾਨੂੰਨ ਹੁੰਦੇ ਆ ਅੰਦਰ ਲਾਦੀ ਆ, ਫਿਰ ਜਿਹੜਾ ਡਿਪੂ ਹੋਲਡਰ ਹੁੰਦਾ ਉਹ ਕਾਰਡ ਮੁਤਾਬਕ ਵੰਡ ਕਰਦਾ ਵਾ, ਫਿੰਗਰ ਰਾਹੀਂ ਵੰਡ ਕਰਦਾ ਵਾ, ਉਹ ਵੀ ਕਰਦਾ ਗਰੀਬ ਜਨਤਾ ਨੂੰ ਜਿਨ੍ਹਾਂ ਦਾ ਰਾਈਟ ਬਣਦਾ ਵਾ। ਜਦੋਂ ਕਿ ਇੱਥੇ ਕੋਈ ਰਾਈਟ ਨਹੀਂ ਵੇਖਿਆ ਗਿਆ, ਕਿਹੜੇ ਕੋਈ ਕਾਰਡ ਨਹੀਂ ਵੇਖੇ ਗਏ ਤੇ ਸ਼ਰੇਆਮ ਜਿਹੜੀ ਆ ਕਾਂਗਰਸੀਆਂ ਨੇ ਖਲੋ ਕੇ ਤੇ ਟਰੱਕ ਚੋਂ ਬਿਨਾਂ ਪੈਸੇ ਤੋਂ, ਜਿਹੜੀ 2 ਰੁਪਏ ਕਿਲੋ ਜੋ ਕਿ ਕੀਮਤ ਹੁੰਦੀ ਕਣਕ ਦੀ, ਤੇ ਬਿਨਾਂ ਪੈਸਿਆਂ ਤੋਂ ਜਿਹੜੀ ਉਹ ਕਣਕ ਆ ਉਹ ਲਟਾਤੀ ਆ ਸ਼ਰੇਆਮ ਡਾਂਗਾ ਸੋਟੇ ਕਿਰਪਾਨ।
ਬਿਨਾਂ ਪੈਸਾ ਤੋਂ।
ਕਿਹੜੇ ਬੰਦੇ ਸੀ ਯਾਰ ਉਹ?
ਸਰਪੰਚ ਇੱਕ ਬਲਦੇਵ ਸਿੰਘ ਆ ਜੀ, ਪਿੰਡ ਗਣੀਸ਼ਾਲਾ, ਜਦੋਂ ਕਿ ਉਹਦਾ ਜੀਤੇ ਵਾਲੇ ਪਿੰਡ ਦੀ ਪੰਚਾਇਤ ਨਾਲ ਕੋਈ ਲਿੰਕ ਨਹੀਂ ਹੈਗਾ।
ਪਿੰਡ ਗਣੀਸ਼ਾਲਾ,
ਉਹਨੇ ਇੱਥੇ ਆਣ ਕੇ ਆਪਣੇ 5-7 ਗੁੰਡੇ ਲੈ ਕੇ ਤੇ ਲੋਕਾਂ ਨੂੰ ਸ਼ਰੇਆਮ ਕਿਹਾ, ਲੈ ਜਾਓ ਲੁੱਟ ਕੇ, ਲੈ ਜਾਓ ਲੁੱਟ ਕੇ। ਤੇ ਜੇ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਆਹ ਬਜ਼ੁਰਗ ਆ, ਇੱਧਰ ਆਇਓ,
ਵੀਡੀਓ ਦੇ ਵਿੱਚ ਸਾਫ਼ ਮੌਜੂਦ ਦੀਦਾ।
ਜੀ ਦੱਸੀ।
ਇਹ ਬਜ਼ੁਰਗ ਆ ਜਿਨ੍ਹਾਂ ਨੂੰ ਕੁੱਟਿਆ ਮਾਰਿਆ ਵੀ ਗਿਆ ਤੇ ਇਹਨਾਂ ਨੂੰ ਕੁੱਟ ਮਾਰ ਕੇ ਕਣਕ ਲਟਾਤੀ ਆ। ਸ਼ਰੇਆਮ ਲੁੱਟ ਦਾ ਪਰਚਾ ਹੋਣਾ ਚਾਹੀਦਾ ਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ। ਬਾਕੀ ਉਹਨਾਂ ਨੇ ਖਾਨਾ ਪੂਰਤੀ ਕਰਨ ਵਾਸਤੇ ਐਵੇਂ ਇੱਕ ਦੋ ਬੰਦਿਆਂ ਦਾ ਜਿਹੜਾ ਪਰਚਾ ਦੇ ਦਿੱਤਾ, ਉਹ ਬਿਲਕੁਲ ਨਜਾਇਜ਼ ਹੋਇਆ ਜੀ ਉਹਨਾਂ ਬੰਦੇ।
ਜੇ ਇਨਸਾਫ ਨਹੀਂ ਮਿਲਦਾ ਇਹਨਾਂ ਨੂੰ, ਤੁਹਾਡੀ ਪਾਰਟੀ ਵੱਲੋਂ ਕੀ ਰਹੇਗਾ ਜੀ?
ਜੇ ਕਾਰਵਾਈ ਨਹੀਂ ਹੁੰਦੀ, ਕੀ ਹੋਊਗਾ?
ਵੇਖੋ ਜੀ, ਇਹ ਪਾਰਟੀ ਨੂੰ ਇਹਨਾਂ ਨੂੰ ਨਾ ਇਨਸਾਫ ਮਿਲੂਗਾ। ਅਸੀਂ ਆਪਣੇ ਪਾਰਟੀ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਬੈਂਸ ਉਹਨਾਂ ਦੇ ਨੋਟਿਸ 'ਚ ਲਿਆ ਕੇ ਤੇ ਜੀਟੀ ਰੋਡ ਜਾਮ ਕੀਤੀ ਜਾਊਗੀ। ਹਰ ਹਾਲਤ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ।
ਇਹ ਡੀਪੂ ਹੋਲਡਰ ਦੇ ਚੜ੍ਹ ਹੋਇਆ ਪਰਚਾ, ਕੀ ਮਸਲਾ ਜੀ ਸਾਰਾ?
ਮਸਲਾ ਇਹ ਹੈ ਕਿ ਸਾਨੂੰ ਆਪਣਾ 23 ਤਰੀਕ ਨੂੰ ਇਨਫੋਰਮੇਸ਼ਨ ਆਈ ਸ਼ਾਮਾਂ ਵੇਲੇ ਵੀ ਇੱਦਾਂ ਗੱਲਬਾਤ ਆ, ਕੋਈ ਕਣਕ ਦਾ ਟਰੱਕ ਸਰਕਾਰੀ ਆਇਆ ਸੀ ਅਤੇ ਵੀ ਉਹਦੇ 'ਚੋਂ ਵੀ ਕੋਈ ਲੋਕਾਂ ਨੇ ਜ਼ਬਰਦਸਤੀ ਕਣਕ ਜਿਹੜੀ ਹੈ ਚੋਰੀ ਕਰ ਲਈ। ਅਤੇ ਇੰਸਪੈਕਟਰ ਜਿਹੜਾ ਜਸਦੇਵ ਸਿੰਘ ਹੈ ਫੂਡ ਸਪਲਾਈ ਦੇ ਜਿਹੜੇ ਹੈਗੇ ਨਾ, ਉਹਨਾਂ ਨੇ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ। ਜੋ ਉਹਨਾਂ ਐਪਲੀਕੇਸ਼ਨ ਦਿੱਤੀ, ਉਹਦੇ ਬਿਹਾਫ 'ਤੇ ਆਪਾਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲੈ ਤੀ ਅਤੇ ਕੁਝ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਵੀ ਕੀਤਾ ਅਤੇ ਬਾਕੀ ਜਿਹੜੇ ਜਿਹੜੇ ਤਫਤੀਸ਼ ਆਉਂਦੇ ਪਏ ਉਹਨਾਂ ਤੇ ਵੀ ਕਾਰਵਾਈ ਵੱਸ ਹੋਏਗੀ।
ਕਿਹੜੀ ਧਾਰਾ ਦੇ ਅਧੀਨ ਪਰਚਾ ਹੋਇਆ ਜੀ?
379 IPC ਚੋਰੀ ਦੇ ਤਹਿਤ।
ਇਹ 'ਚ ਉਹਨਾਂ ਨੇ ਵੀਡੀਓ ਦਿਖਾਈ, ਉਹਦੇ ਵਿੱਚ ਸਰਪੰਚ ਵੀ ਆ ਰਿਹਾ ਜੀ, ਕੋਈ ਜਿਹੜੀਆਂ।
ਤਫਤੀਸ਼ ਦੌਰਾਨ ਜਿਹੜਾ ਵੀ ਬੰਦਾ ਗੁਨਾਹਗਾਰ ਹੋਏਗਾ, ਉਹਦੇ 'ਤੇ ਕਾਰਵਾਈ ਵੱਸ ਹੋਏਗੀ।
ਠੀਕ।